ਜੀ ਮੇਰੇ RAM ਹਰ ਜਨ ਕੈ ਹਉ ਬਲ ਜਾਈ ਬਲ ਬਲ ਜਾਈ। RAM ਹਰ ਜਨ ਕੈ ਹਉ ਬਲ ਜਾਈ ਬਲ ਬਲ ਜਾਈ। ਰਾਮ ਹਰ ਜਨ ਕੈ ਹਉ ਬਲ ਜਾਈ ਬਲ ਬਲ ਜਾਈ। ਰਾਮ ਹਰ ਜਨ ਕੈ ਹਉ ਬਲ ਜਾਈ ਹਉ ਬਲ ਜਾਈ। ਹਉ ਬਲ ਜਾਈ ਬਲ ਬਲ, ਹਉ ਬਲ ਜਾਈ ਬਲ ਬਲ ਜਾਈ। ਹਉ ਬਲ ਜਾਈ ਬਲ ਬਲ ਜਾਈ, ਹਉ ਬਲ ਜਾਈ ਹਉ ਬਲ ਜਾਈ। ਰਾਮ ਹਰ ਜਨ ਕੈ ਹਉ ਬਲ ਜਾਈ ਹਉ ਬਲ। ਰਾਮ ਹਰ ਜਨ ਕੈ ਹਉ ਬਲ ਜਾਈ ਬਲ ਬਲ ਜਾਈ। Guru Sahib Ji ਦੀ ਪਾਵਨ ਪਵਿੱਤਰ ਨਿੱਘੀ ਗੋਦ ਵਿੱਚ ਬੈਠ ਕੇ ਆਪ ਜੀ ਕਾਫੀ ਸਮੇਂ ਤੋਂ ਬਹੁਤ ਸਾਰੇ ਮਹਾਂਪੁਰਖਾਂ ਤੋਂ gurbani ਦਾ Kirtan, ਗੁਰਮਤਿ ਦੀਆਂ ਵਿਚਾਰਾਂ, ਮਹਾਂਪੁਰਖਾਂ ਦਾ ਜੀਵਨ ਸਰਵਣ ਕਰਕੇ ਸਮੇਂ ਅਤੇ ਸਵਾਸਾਂ ਨੂੰ ਸਫਲਿਆਂ ਬਣਾ ਰਹੇ ਹੋ। Sant ਮਹਾਰਾਜ ਜੀਆਂ ਦੀ ਨਿੱਘੀ ਮਿੱਠੀ ਯਾਦ, ਪੰਜਾਹਵੀਂ ਸਾਲਾਨਾ ਬਰਸੀ ਇਸ ਸਥਾਨ ਦੇ ਮੌਜੂਦਾ ਮਹਾਂਪੁਰਖ Sant ਬਾਬਾ ਮੋਹਨ ਸਿੰਘ ਜੀ ਲੰਗਰਾਂ ਵਾਲੇ ਔਰ ਸਮੂਹ ਹੀ jatha ਮਹਾਂਪੁਰਖਾਂ ਦਾ ਹਰ ਸਾਲ ਦੀ ਤਰ੍ਹਾਂ ਰਲ ਮਿਲ ਕੇ ਆਪਣੇ ਵੱਡਿਆਂ ਨੂੰ, ਜਿਨ੍ਹਾਂ ਤੋਂ ਨਾਮ ਬਾਣੀ ਦਾ ਉਪਦੇਸ਼ ਲੈ ਕੇ ਉਹਨਾਂ ਨੇ ਆਪ ਜੀ ਸੁਣਦੇ ਸੀ ਮਹਾਂਪੁਰਖਾਂ ਤੋਂ, ਜਿੱਥੇ ਖੁਦ ਨਾਮ ਜਪਿਆ, ਬੰਦਗੀ ਕੀਤੀ, ਉੱਥੇ Katha Kirtan ਦੇ ਰਾਹੀਂ Sant ਬਾਬਾ ਮਾਨ ਸਿੰਘ ਜੀਆਂ ਨੇ ਬੇਅੰਤ ਪ੍ਰਾਣੀਆਂ ਨੂੰ ਗੁਰ ਸ਼ਬਦ ਦੇ ਨਾਲ, ਗੁਰਮਤਿ ਦੇ ਨਾਲ ਜੋੜਨਾ ਕੀਤਾ। ਤੇ ਜਿਨ੍ਹਾਂ ਦੀ ਯਾਦ ਵਿੱਚ ਆਪ ਜੀ ਬੈਠੇ ਹੋ, ਜਿਵੇਂ ਤੁਸੀਂ ਸੁਣਦੇ ਸੀ ਨਾ Baba ਜੀਆਂ ਤੋਂ ਵੀ Sant ਬਣਿਆ ਕਿਵੇਂ ਜਾਂਦਾ, ਤੈਸੇ ਦੂਖ ਭੂਖ ਸੁਖ ਸਾਧਨਾ ਕੇ ਸਾਧ ਭਏ। ਜਿਵੇਂ ਕਹਿੰਦੇ ਆਪਣੇ ਸਰੀਰ ਤੇ ਦੁੱਖ ਭੁੱਖ ਸਹਾਰ ਕੇ ਦਿਨ ਰਾਤ ਇੱਕ ਕਰਕੇ ਤਪ ਕੀਤਾ ਮਹਾਂਪੁਰਖਾਂ। ਜਿਹੜਾ ਜਨਮ ਨਗਰ ਹੈ ਨਾ ਮਹਾਂਪੁਰਖਾਂ ਦਾ ਆਲੋਵਾਲ, ਜਿੱਥੇ ਉਹਨਾਂ ਦੇ ਉਹਨਾਂ ਦੀ ਯਾਦ ਉਹਨਾਂ ਦੇ ਨਾਮ ਤੇ Guru ਘਰ ਬਣਿਆ ਹੋਇਆ, ਉੱਥੇ ਛੱਪੜ ਹੁੰਦਾ। ਕਹਿੰਦੇ ਮਹਾਂਪੁਰਖ ਆਪ ਆਪਣੇ ਬਚਨਾਂ ਵਿੱਚ ਸੁਣਾਉਂਦੇ ਆ, ਕਹਿੰਦੇ ਉਹਦੇ ਕੋਲ ਬੈਠ ਜਾਣਾ ਰਹਿ ਰਸ ਦਾ ਪਾਠ ਕਰਕੇ ਸ਼ਾਮ ਨੂੰ ਸਾਰੀ ਰਾਤ ਵਾਹਿਗੁਰੂ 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 ਗੁਰਮੰਤਰ ਹੈ ਜਪ ਹਉਮੈ ਖੋਈ। ਸਾਰੀ ਰਾਤ ਅਭਿਆਸ ਕਰਦੇ, ਅੰਮ੍ਰਿਤ ਵੇਲੇ ਸ਼੍ਰੀ ਅਨੰਦ Sahib ਜੀ ਦਾ ਪਾਠ ਕਰਕੇ ਉੱਠ ਖੜਨਾ ਉੱਥੋਂ। ਇਹ ਬਚਪਨ ਦੀ ਇਹ ਮਹਾਰਾਜ ਸੁਣਾਇਆ ਕਰਦੇ Sant ਮਹਾਰਾਜ ਵੱਡੇ, ਸਾਰੀ ਰਾਤ ਬੈਠੇ ਰਹਿੰਦੇ। ਤੇ ਜਦੋਂ ਸੰਗਤ ਮਿਲ ਗਈ Sant ਬਾਬਾ ਅਤਰ Singh ਮਹਾਰਾਜ ਰੇਰੂ Sahib ਵਾਲਿਆਂ ਦੀ, ਉਦੋਂ ਤਾਂ ਫਿਰ ਸਾਧ ਸੰਗਤ ਅਣਥੱਕ ਸੇਵਾ ਉਹ ਘਾਲਣਾ ਘਾਲੀ ਮਹਾਂਪੁਰਖਾਂ ਨੇ।
ਜਿੱਥੋਂ ਇਹ Gurdwara ਅਤਰਸਰ Sahib, ਉੱਥੇ ਮਹਾਂਪੁਰਖ ਉਹ ਬਚਨ ਸੁਣਾਉਂਦੇ ਹੁੰਦੇ, ਕਹਿੰਦੇ ਸਾਨੂੰ ਇੱਕ ਬਜ਼ੁਰਗਾਂ ਨੇ ਰੌਂਪੁਰ ਤੋਂ ਦੱਸਣਾ ਵੀ Sant ਮਹਾਰਾਜ ਜੀਆਂ ਦਾ ਜਿਹੜਾ ਸਰੀਰ ਸੀ ਨਾ, ਉਹ ਬੜਾ ਦੁਬਲਾ ਪਤਲਾ ਹੋ ਗਿਆ ਸਾਧਨਾ ਕਾਲ ਵੇਲੇ। ਕਹਿੰਦੇ ਗਿੱਟੇ ਭਿੜਦੇ ਮਹਾਂਪੁਰਖਾਂ ਦੇ ਵਿੱਚੋਂ ਖੂਨ ਵਗਦਾ, ਸਿਰ ਉੱਪਰ ਲੱਕੜਾਂ ਦਾ ਭਰਾ ਹੋਣਾ, ਹੱਥ ਵਿੱਚ ਗੜਬਾ, ਨਾਲ ਛੋਟੇ Sant ਜੀ ਮਹਾਰਾਜ। ਤੇ ਉਹ ਤਿੰਨ ਚਾਰ ਸਥਾਨ ਮਹਾਂਪੁਰਖਾਂ ਦੇ ਉੱਥੇ Sant ਬਾਬਾ ਅਤਰ Singh ਮਹਾਰਾਜ ਰੇਰੂ Sahib ਵਾਲੇ ਆਉਂਦੇ ਨੇ ਨੇੜੇ ਨੇੜੇ। ਤਿੰਨ ਤਾਂ ਰੌਂਪਰ ਨਗਰ 'ਚ ਨੇ, ਤੇ ਜਿਹੜਾ ਅਤਰਸਰ ਸਥਾਨ ਹੈ ਇਹ ਬਾਬਾ ਜਿਉਣ Singh ਦੀ ਖੂਹੀ ਕਰਕੇ ਮਸ਼ਹੂਰ ਹੈ ਥਾਂ। ਉਸ ਇਲਾਕੇ ਦੇ ਵਿੱਚ ਦੋ ਖੂਹੀਆਂ, ਇੱਕ ਭਗਤਾਂ ਦੀ ਖੂਹੀ ਵੱਜਦੀ ਹੈ, ਇੱਕ ਇਹ ਬਾਬੇ ਜਿਉਣ Singh, ਬਾਬਾ ਜੀਵਨ Singh ਵੀ ਕਹਿੰਦੇ, ਉਹਨਾਂ ਦੀ ਖੂਹੀ ਵੱਜਦੀ ਹੈ। ਇੱਕ ਉਹ ਸਥਾਨ ਹੈ Gurdwara ਅਤਰਸਰ Sahib, ਇੱਕ ਰੇਰੂ Sahib, ਜਿੱਥੇ ਦਸਵੇਂ ਪਾਤਸ਼ਾਹ ਮਹਾਰਾਜ ਜੀ ਨੇ ਆਪਣੇ ਮੁਬਾਰਕ ਚਰਨ ਪਾਏ, ਜਦੋਂ ਗਨੀ ਖਾਂ ਨਬੀ ਖਾਂ ਮਹਾਰਾਜ ਜੀ ਨੂੰ ਉੱਚ ਦਾ ਪੀਰ ਬਣਾ ਕੇ ਉੱਥੇ ਕੁਝ ਸਮਾਂ ਰੇਰੂ ਦੇ ਦਰਖਤ ਹੇਠਾਂ ਮਹਾਰਾਜ ਜੀ ਨੇ ਆਪਣਾ ਪਲੰਘ ਉੱਥੇ ਬੈਠ ਕੇ ਕੁਝ ਸਮਾਂ ਆਰਾਮ ਕੀਤਾ ਸੱਚੇ ਪਾਤਸ਼ਾਹ ਨੇ। ਉਹਦੇ ਨਾਲ ਹੀ ਬਾਬੇ ਗੋਖੇ ਦੀ ਛੱਪੜੀ ਹੈ ਤੇ ਪੱਕਾ ਭੋਰਾ Sahib. ਇਹ ਚਾਰ ਸਥਾਨ ਜਿੱਥੇ Sant ਮਹਾਰਾਜ ਦਿਨ ਦੇ ਵਿੱਚ ਵਿਚਰਦੇ, ਧੰਨ Sant ਬਾਬਾ ਅਤਰ Singh ਮਹਾਰਾਜ ਰੇਰੂ Sahib ਵਾਲੇ। ਤੇ seva ਦੇ ਵਿੱਚ ਹਾਜ਼ਰ ਰਹਿਣਾ Sant ਬਾਬਾ ਈਸ਼ਰ Singh ਮਹਾਰਾਜ, Sant ਬਾਬਾ ਕਿਸ਼ਨ Singh ਮਹਾਰਾਜ ਰਾੜਾ Sahib ਵਾਲੇ, Sant ਬਾਬਾ ਭਗਵਾਨ Singh ਜੀ ਰੇਰੂ Sahib ਵਾਲੇ। ਉਹ ਮਹਾਂਪੁਰਖਾਂ ਦੇ ਸਰੀਰ ਛੱਡਣ ਮਗਰੋਂ ਫਿਰ ਉੱਥੋਂ ਆਪ ਜੀ ਨੇ ਕੁਝ ਕੁ ਸਮਾਂ ਬਾਅਦ ਹੀ ਅੰਮ੍ਰਿਤ ਵੇਲੇ ਦੋਨੇ Sant ਵੱਡੇ ਔਰ ਛੋਟੇ ਉੱਥੋਂ ਚਲੇ ਗਏ। ਬਹੁਤ ਸਾਰੇ Guru ਧਾਮਾਂ ਦੀ ਯਾਤਰਾ ਕਰਦੇ ਹੋਏ, ਦਰਸ਼ਨ ਕਰਦੇ ਹੋਏ, ਫਿਰ ਜਿਹੜਾ ਗਿਆਨ Singh ਰਾੜੇ ਵਾਲਾ ਉਹਦੀ ਖੂਹੀ ਤੇ ਆ ਕੇ ਬੈਠੇ। ਆਪ ਜੀ ਸਾਰੇ ਜਾਣਦੇ ਹੋ ਭਲੀ ਪ੍ਰਕਾਰ। ਫਿਰ ਜੋ ਰਾੜਾ Sahib ਜਿਹੜਾ ਸਾਰੇ ਆਲੇ ਦੁਆਲੇ ਜੰਗਲਾਤ ਹੁੰਦਾ, ਉੱਥੇ ਢੱਕੀ ਸੀ, ਉੱਥੇ ਆ ਕੇ ਬੈਠੇ ਮਹਾਂਪੁਰਖ। ਉੱਥੇ ਵੀ ਫਿਰ ਉਹਨਾਂ ਨੇ, ਆਪਾਂ ਸਾਧਨਾ ਦੀ ਗੱਲ ਕਰਦੇ ਹਾਂ, ਦਿਨ ਰਾਤ ਇੱਕ ਕਰਕੇ ਸਾਧਨਾ ਕੀਤੀ। ਫਿਰ ਕਥਾ Kirtan ਸ਼ੁਰੂ ਕਰਤਾ ਮਹਾਂਪੁਰਖਾਂ ਨੇ, ਅੱਜ ਹੋਰ ਕੱਲ੍ਹ ਹੋਰ। ਫਿਰ ਵੱਡੇ ਸ਼ਹਿਰਾਂ ਦੇ ਵਿੱਚ ਪੰਜ ਪੰਜ ਸੱਤ ਸੱਤ ਦਸ ਦਸ ਦੀਵਾਨ ਮਹਾਂਪੁਰਖਾਂ ਨੇ ਇੱਕ ਸੈਂਟਰ ਬਣਾ ਕੇ, ਜਿਵੇਂ ਲੁਧਿਆਣਾ ਮੰਡੀ ਹੋ ਗਈ, ਦੋਰਾਹਾ ਮੰਡੀ, ਤੇ ਹੋਰ ਵੀ ਵੱਡੇ ਵੱਡੇ ਜਿਹੜੇ ਕਲਿਆਣ ਦਾ ਪੁਲ ਉੱਥੇ ਨੇੜੇ ਹੀ ਹੈ, ਇਸ ਤਰ੍ਹਾਂ ਦੀਵਾਨ ਸਜਾਉਂਦੇ Sant ਮਹਾਰਾਜ। ਬੇਅੰਤ ਪ੍ਰਾਣੀਆਂ ਨੂੰ ਦੇਖੋ, ਆਪ ਜੀ ਬਚਨ ਸੁਣਦੇ ਹੀ ਹੋ ਹੁਣ ਵੀ Sant ਮਹਾਰਾਜ ਜੀਆਂ ਦੇ, ਬਿਲਕੁਲ gurbani ਦੇ ਆਧਾਰ ਤੇ ਜੋ ਅਸਲ ਵਿੱਚ Kirtan ਸਹੀ ਮਾਇਨਿਆਂ ਵਿੱਚ Kirtan ਹੈ ਜਿਹੜਾ ਨਿਰੋਲ Sant ਮਹਾਰਾਜ ਜੀਆਂ ਨੇ ਕੀਤਾ। ਸਿੱਧੀਆਂ ਧਾਰਨਾ ਪੜ੍ਹ ਕੇ, ਉਹ ਵੀ gurbani ਤੋਂ ਬਾਹਰ ਨਹੀਂ ਪੜ੍ਹਦੇ ਸਨ। ਇਉਂ ਅਨੇਕਾਂ ਜੀਵਾਂ ਦਾ ਉਧਾਰ Sant ਮਹਾਰਾਜ ਜੀਆਂ ਨੇ ਕੀਤਾ ਤੇ ਆਪਾਂ ਉਹਨਾਂ ਦੀ ਯਾਦ ਵਿੱਚ ਜੁੜੇ ਹਾਂ। ਸਾਧ ਸੰਗਤ, ਇਸ ਸੰਪਰਦਾ ਦੀ ਇੱਕ ਮਹਾਨਤਾ ਹੈ ਜਿਹੜੀ ਭਾਈ ਦਇਆ Singh ਤੋਂ ਚੱਲੀ ਆਉਂਦੀ ਹੈ। ਪੰਜ ਪਿਆਰਿਆਂ ਦੇ ਮੁਖੀ ਧੰਨ ਗੁਰੂ ਗੋਬਿੰਦ Singh ਮਹਾਰਾਜ ਜੀ ਤੋਂ ਵਰੋਸਾਏ ਹੋਏ। ਇਹ ਸਾਰੇ ਦੱਸ ਕੇ ਜਾਂਦੇ ਰਹੇ। ਜਦੋਂ ਭਾਈ ਦਇਆ Singh ਜੀ ਨੇ ਸਰੀਰ ਛੱਡਿਆ ਨਾ, ਮਾਰੂ ਸ਼ਬਦ ਪੜ੍ਹੇ ਜਾਣ ਲੱਗੇ, ਧੰਨ ਗੁਰੂ ਗੋਬਿੰਦ Singh ਮਹਾਰਾਜ ਕਹਿਣ ਲੱਗੇ, ਭਾਈ ਕੀ ਗੱਲ, ਕੌਣ ਚੜ੍ਹਾਈ ਕਰ ਗਿਆ? ਕਹਿੰਦੇ ਮਹਾਰਾਜ ਭਾਈ ਦਇਆ Singh ਜੀ। ਕਹਿੰਦੇ ਉਹਨਾਂ ਨੂੰ ਸੁਨੇਹਾ ਦਿਓ, ਬੁਲਾਓ, ਤੁਹਾਨੂੰ Guru ਯਾਦ ਕਰਦਾ, ਸਾਨੂੰ ਬਿਨਾਂ ਮਿਲੇ ਚਲੇ ਗਏ। Sikh ਕੋਲ ਗਿਆ, ਚਰਨਾਂ ਵਿੱਚ ਖੜ ਕੇ ਬੇਨਤੀ ਕੀਤੀ, ਭਾਈ Sahib ਜੀ ਸੱਚੇ ਪਾਤਸ਼ਾਹ ਯਾਦ ਕਰਦੇ ਨੇ। Guru Guru ਕਰਦੇ ਉੱਠ ਕੇ ਬੈਠ ਗਏ। ਕੋਲ ਗਏ, ਨਮਸਕਾਰ ਕੀਤੀ, ਮਹਾਰਾਜ ਕੀ ਹੁਕਮ ਹੈ? ਫਿਰ ਸੱਚੇ ਪਾਤਸ਼ਾਹ ਨੇ ਇਹ ਸ਼ਬਦ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਤੁਧ ਬਿਨ ਰੋਗ ਰਜਾਈਆਂ ਦਾ ਓਢਣ, ਨਾਗ ਨਿਵਾਸਾਂ ਦੇ ਰਹਿਣਾ। ਇਸ ਬੰਸਾਵਲੀ ਦੇ ਵਿੱਚ ਜਿੰਨੇ ਵੀ ਮਹਾਂਪੁਰਖ ਸਰੀਰ ਛੱਡਦੇ ਰਹੇ, ਸਾਰਿਆਂ ਨੇ ਪਹਿਲਾਂ ਦੱਸਿਆ, ਇਸ਼ਾਰਾ ਕੀਤਾ, ਰਮਜਾਂ ਮਾਰੀਆਂ। ਜਦੋਂ Sant ਮਹਾਰਾਜ ਵੱਡੇ ਜਾਣ ਲੱਗੇ ਨਾ ਇੰਗਲੈਂਡ ਆਖਰੀ ਦਫਾ, ਛੋਟੇ Sant ਜੀ ਮਹਾਰਾਜ Sant ਬਾਬਾ ਕਿਸ਼ਨ Singh ਜੀ, ਪਤਾ ਸੀ ਵੀ ਮੁੜ ਕੇ ਹੁਣ ਸਰੀਰ ਕਰਕੇ ਮੇਲ ਨਹੀਂ ਹੋਣਾ, ਕੋਲ ਗਏ, ਅੱਗੇ ਨਹੀਂ ਸੀ ਕਦੇ ਕਿਹਾ। ਉਸ ਦਿਨ ਬੇਨਤੀ ਕੀਤੀ Sant ਮਹਾਰਾਜ ਜੀਆਂ ਨੂੰ, ਕਹਿੰਦੇ Sant ਜੀ ਤੁਸੀਂ ਇਸ ਵਾਰ ਨਾ ਜਾਓ।
Sant ਮਹਾਰਾਜ ਕਹਿਣ ਲੱਗੇ, ਕਹਿੰਦੇ ਮੈਂ ਉਧਰ ਸੰਗਤਾਂ ਨੂੰ ਵਾਅਦਾ ਕੀਤਾ ਹੋਇਆ, ਬਚਨ ਕੀਤਾ ਹੋਇਆ, ਕਹਿੰਦੇ ਇਸ ਵਾਰ ਹੀ ਜਾਵਾਂਗਾ, ਫੇਰ ਨਹੀਂ ਜਾਂਦਾ। Sant ਮਹਾਰਾਜ ਨੇ ਰੋਕਣਾ ਚਾਹਿਆ, ਕਹਿੰਦੇ ਤੁਸੀਂ ਨਾ ਜਾਓ ਇਸ ਵਾਰ, ਮੇਰੀ ਗੱਲ ਮੰਨੋ। ਤੇ Sant ਮਹਾਰਾਜ ਕਹਿੰਦੇ ਤੁਹਾਡਾ ਬਚਨ ਸੱਚ ਹੈ, ਪਰ ਅਗਲੀ ਵਾਰ ਨਹੀਂ ਜਾਂਦਾ ਮੈਂ। ਉਹ ਜਾਣਦੇ ਸਨ, ਜਿਵੇਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜਦੋਂ ਘੋੜੇ ਤੇ ਚੜ੍ਹ ਕੇ ਚੀਖਾ ਵੱਲ ਨੂੰ ਜਾਂਦੇ ਆ ਨਾ, ਇਹ ਪ੍ਰਸੰਗ ਤਾਂ ਬੜਾ ਲੰਮਾ, ਆਪਣੇ ਕੋਲ ਸਮਾਂ ਥੋੜ੍ਹਾ ਹੈ। ਜਦੋਂ ਖੰਜਰ ਮਾਰਿਆ ਪਠਾਣ ਨੇ Sant ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦੇ, ਤੇ ਸਭਾ ਦੇ ਵਿੱਚ ਸਾਰੀ ਸੰਗਤ ਬੈਠੀ ਹੈ, ਉਹ ਜਿਹੜਾ ਤੀਰ ਕਮਾਨ ਚਿੱਲਾ ਚੜਾਇਆ, ਉਹ ਜ਼ਖਮ ਸਾਰੇ ਉਧੜ ਗਏ ਮਹਾਰਾਜ ਜੀਆਂ ਦੇ। ਸਿੱਖਾਂ ਨੇ ਬੇਨਤੀ ਕੀਤੀ, ਸਿੰਘਾਂ ਨੇ, ਮਹਾਰਾਜ ਵੈਦ ਹਕੀਮ ਡਾਕਟਰ ਬੁਲਾ ਲੈਂਦੇ ਆ, ਦੁਬਾਰਾ ਜ਼ਖਮ ਸਾਰਾ ਹੀ ਇਹ। ਕਹਿੰਦੇ ਨਹੀਂ ਭਾਈ, ਹੁਣ ਤਿਆਰੀ ਕਰੋ। ਧੰਨ ਗੁਰੂ Granth Sahib ਮਹਾਰਾਜ ਜੀ ਨੂੰ ਗੁਰਤਾ ਗੱਦੀ ਦੇ ਕੇ ਤਿੰਨ ਦਿਨ ਜਿਹੜੇ ਬਵੰਜਾ ਬਚਨ ਆ ਨਾ, ਹੁਕਮ, ਗੁਰਸਿੱਖਾਂ ਵਿੱਚ ਬੈਠ ਕੇ ਸੁਣਾਉਂਦੇ ਰਹੇ। ਬਹੁਤ ਬੇਨਤੀ ਕੀਤੀ, ਮਹਾਰਾਜ ਆਪ ਜੀ ਦੇ ਜ਼ਖਮ ਕੋਈ ਮੱਲਮ ਪੱਟੀ ਕਰਾ ਦਿੰਦੇ ਆ, ਡਾਕਟਰ ਵੈਦ ਹਕੀਮ। ਕਹਿੰਦੇ ਨਹੀਂ ਭਾਈ, ਘੋੜੇ ਤੇ ਸਵਾਰ ਹੋਏ ਆ, ਕਹਿੰਦੇ ਹੁਣ ਹੁਕਮ ਹੀ ਹੈ ਅਕਾਲ ਪੁਰਖ ਵਾਹਿਗੁਰੂ ਦਾ। ਕੀ ਕਹਿੰਦੇ ਨੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ, ਪੜੋ ਪ੍ਰੇਮ ਦੇ ਨਾਲ। ਹੱਸ ਬੋਲਦੇ ਕਲਗੀਆਂ ਵਾਲੇ ਸਿੰਘੋ ਭਾਣਾ ਵਰਤ ਗਿਆ। ਹੱਸ ਬੋਲਦੇ ਕਲਗੀਆਂ ਵਾਲੇ ਸਿੰਘੋ ਭਾਣਾ ਵਰਤ ਗਿਆ। ਹੱਸ ਬੋਲਦੇ ਪ੍ਰੀਤਮ ਮੇਰੇ ਸਿੰਘੋ ਭਾਣਾ, ਬੋਲਦੇ ਕਲਗੀਆਂ ਵਾਲੇ ਸਿੰਘੋ ਭਾਣਾ ਵਰਤ ਗਿਆ।
ਕਹਿੰਦੇ ਹੁਣ ਖੇਡ ਬਣ ਗਈ ਪਰਮੇਸ਼ਰ ਦੀ। ਬਹੁਤ ਰੋਕਿਆ Sant ਮਹਾਰਾਜ ਛੋਟਿਆਂ ਨੇ, ਉਦੋਂ ਵੀ ਸੰਗਤਾਂ ਜੇ ਗੁਰ ਪ੍ਰਮਾਣ ਦਈਏ ਅੱਗੇ ਹੋ ਘੋੜੇ ਦੇ ਰੋਕਦੀਆਂ, ਮਹਾਰਾਜ ਨਾ ਜਾਓ, ਤੇ ਇੱਧਰ Sant ਮਹਾਰਾਜ ਜੀ ਵੀ ਰੋਕਦੇ ਰਹੇ। ਪਰ ਅਕਾਲ ਪੁਰਖ ਵਾਹਿਗੁਰੂ ਦਾ ਮਹਾਰਾਜ ਜੀ ਨੇ ਪਹਿਲਾਂ ਹੀ ਇਹ ਮਿੱਥ ਲਿਆ ਵੀ ਇਹ ਜਿਹੜਾ ਸਰੀਰ ਦਾ ਭਾਂਡਾ ਨਾ, ਉੱਥੇ ਜਾ ਕੇ ਕਹਾਂ ਬਿਸਾਸਾ ਇਸ ਭਾਂਡੇ ਕਾ ਇਤਨਕ ਲਾਗੈ ਠਨਕਾ। ਤਾਂ ਤੇ ਸਾਧ ਸੰਗਤ ਉਹਨਾਂ ਮਹਾਂਪੁਰਖਾਂ ਦੀ ਯਾਦ ਵਿੱਚ ਆਪ ਜੀ ਬੈਠੇ ਹੋ ਜਿਨ੍ਹਾਂ ਨੇ ਸਾਰੀ ਜ਼ਿੰਦਗੀ ਗੁਰਮਤਿ ਦਾ ਉਪਦੇਸ਼, ਗੁਰਮਤਿ ਕੀ ਹੁੰਦੀ ਹੈ, Guru ਦੀ ਸਿੱਖਿਆ, Guru ਦੀ ਮੱਤ ਜਿਹੜੇ ਬਾਰ-ਬਾਰ ਬਾਣੀ ਬਚਨ ਕਰਦੀ ਹੈ, ਗੁਰ ਕੀ ਮੱਤ ਤੂੰ ਲੇਹ ਇਆਨੇ ਭਗਤ ਬਿਨਾ ਬਹੁਤ ਡੂਬੇ ਸਿਆਣੇ। ਆਪਣੀ ਮੱਤ ਦੇ ਅਨੁਸਾਰ ਚੱਲਣ ਵਾਲੇ ਉਹਨਾਂ ਨੂੰ ਮਨ ਮੱਤ ਵਾਲੇ ਕਹਿੰਦੇ ਆ। ਉਹ ਵੀ ਲਿਖਦੇ ਆ ਸ਼ਾਸਤਰਕਾਰ, ਮਨ ਕੇ ਮਤੇ ਨਾ ਚੱਲੀਏ, ਮਨ ਕੇ ਮਤੇ ਅਨੇਕ, ਮਨ ਕੇ ਮਾਰੇ ਮਰ ਗਏ ਕਾਜੀ ਮੁੱਲਾਂ ਸੇ। ਜਿਹੜਾ ਮਨ ਦੇ ਮਗਰ ਲੱਗਦਾ ਨਾ, ਉਹ ਫਿਰ Guru ਦੀ ਮੱਤ ਦਾ ਧਾਰਨੀ ਨਹੀਂ ਹੋ ਸਕਦਾ। ਤਾਂ ਤੇ ਬਾਰ-ਬਾਰ ਬਾਣੀ ਸਮਝਾਉਂਦੀ ਹੈ, ਗੁਰ ਕੀ ਮੱਤ ਤੂੰ ਲੈ ਇਆਨੇ, Guru ਦੀ ਮੱਤ ਧਾਰਨ ਕਰ ਜਿਹਦੇ ਨਾਲ ਤੇਰੇ ਲੋਕ ਸੁਖੀਏ ਪਰਲੋਕ ਸੁਹੇਲੇ ਹੋਣੇ ਆ। ਆਓ ਉਹਨਾਂ ਦੀ ਯਾਦ ਵਿੱਚ ਬੈਠੇ ਆਪ ਜੀ ਇਸ ਸਥਾਨ ਦੇ ਮਹਾਂਪੁਰਖ ਅਨੰਨ ਸੇਵਕ Sant ਮਹਾਰਾਜ ਜੀਆਂ ਦੇ ਨੇਤਰ ਭਰ ਆਉਂਦੇ ਆ ਜਦੋਂ ਉਹਨਾਂ ਦੀ ਗੱਲ ਚੱਲਦੀ ਹੈ। ਪ੍ਰੇਮ ਹੈ, ਪਿਆਰ ਹੈ ਮਹਾਂਪੁਰਖਾਂ ਦੇ ਨਾਲ। ਬੈਰਾਗ ਤਿਆਗ ਦੀ ਮੂਰਤ Sant ਬਾਬਾ ਮੋਹਨ ਸਿੰਘ ਜੀ ਲੰਗਰਾਂ ਵਾਲੇ, ਉਹਨਾਂ ਦੇ ਸੇਵਾਦਾਰ ਬਾਬਾ ਸੁਰਜਨ Singh ਹੋਣੀ, ਬਾਬਾ ਜਸਵੀਰ Singh ਹੋਣੀ, ਸਾਰੇ ਜਿੰਨੇ ਵੀ ਪ੍ਰਬੰਧਕ ਨੇ ਸਾਰਿਆਂ ਦਾ ਹੀ ਧੰਨਵਾਦ ਹੈ। ਆਪ ਸਮੁੱਚੀਆਂ ਸੰਗਤਾਂ ਦਾ ਧੰਨਵਾਦ ਹੈ। ਆਓ ਅਗਲਾ ਸਮਾਂ ਪ੍ਰੇਮ ਸਹਿਤ ਸਰਵਣ ਕਰੋ ਜੀ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ
Khalsa ਵਾਹਿਗੁਰੂ ਜੀ ਕੀ ਫਤਿਹ।